ਮਿੱਟੀ 'ਚ ਰੋੜਿਆ ਜਾ ਰਿਹਾ ਇਹ ਆਟਾ ਕਿਸੇ ਲੋੜਵੰਦ ਦੇ ਢਿੱਡ 'ਚ ਪੈਣਾ ਸੀ, ਕਿਸੇ ਦੀ ਭੁੱਖ ਮਿਟਣੀ ਸੀ, ਪਰ ਹੁਣ ਇਹ ਸਬੂਤ ਬਣ ਗਿਆ ਅਫਸਰਸ਼ਾਹੀ ਦੀ ਨਲਾਇਕੀ ਦਾ। ਪ੍ਰਸ਼ਾਸਨਿਕ ਬੰਦੋਬਸਤਾਂ ਦੀ ਫੂਕ ਨਿਕਲ ਰਹੀ ਹੈ ਕਿ ਕਿਵੇਂ ਜਿਸ ਅੰਨ ਨੇ ਗਰੀਬਾਂ ਦੇ ਚੁੱਲ੍ਹਿਆਂ ਤੇ ਪੱਕਣਾ ਸੀ, ਉਹ ਮਿੱਟੀ 'ਚ ਦੱਬਿਆ ਪਿਆ ਹੈ। ਨਤੀਜਾ ਬਦ ਇੰਤਜ਼ਾਮੀਆਂ ਦਾ ਹੈ। ਤਸਵੀਰਾਂ Bathinda ਦੇ ਜੌਗਰ ਪਾਰਕ ਦੀਆਂ ਨੇ, ਜਦੋਂ ਛੱਬੀ ਅਕਤੂਬਰ ਨੂੰ ਨਗਰ ਨਿਗਮ ਦੇ ਸੀਨੀਅਰ ਅਫਸਰ ਦੀ ਮੌਜੂਦਗੀ 'ਚ ਨਾਕਾਮੀ ਲੁਕਾਉਣ ਦੀ ਅਸਫਲ ਕੋਸ਼ਿਸ਼ ਹੋਈ, ਪਰ ਕੈਮਰੇ ਦੀ ਨਜ਼ਰ ਪਈ ਤੇ ਸਭ ਬੇਪਰਦਾ ਹੋ ਗਿਆ। ਸੂਹ ਮਿਲੀ, ਨਿਗਮ ਕਮਿਸ਼ਨਰ ਪਹੁੰਚੇ ਤੇ ਆਟਾ ਫਿਰ ਤੋਂ ਜ਼ਮੀਨ 'ਚੋਂ ਕੱਢਿਆ ਗਿਆ। ਆਟਾ ਲੋੜਵੰਦਾਂ ਤੱਕ ਕਿਉਂ ਨਹੀਂ ਪਹੁੰਚਿਆ? ਜ਼ਮੀਨ ਹੇਠਾਂ ਕਿਉਂ ਦੱਬਿਆ? ਦੋਸ਼ੀ ਕੌਣ ਨੇ? ਤਮਾਮ ਸਵਾਲਾਂ ਦੇ ਜਵਾਬ ਹੁਣ ਦੋ ਮੈਂਬਰੀ ਕਮੇਟੀ ਲੱਭੇਗੀ, ਜਿਸ ਦਾ ਗਠਨ ਡਿਪਟੀ ਕਮਿਸ਼ਨਰ Bathinda ਨੇ ਕੀਤਾ ਹੈ।
ਜੋ ਜੋਗਰ ਪਾਰਕ ਦੇ ਵਿੱਚ ਪਰਸੋਂ ਦਾ ਇਨਸੀਡੈਂਟ ਹੈ ਜੀ, ਉਸ ਸੰਬੰਧੀ ਮਾਨਯੋਗ ਡੀਸੀ ਸਾਹਿਬ ਨੇ ਅਹ, ਇੱਕ ਦੋ ਮੈਂਬਰੀ ਕਮੇਟੀ ਬਣਾਈ ਹੈ ਉਸ ਨੂੰ ਪ੍ਰੋਬ ਕਰਨ ਲਈ, ਤੇ ਉਸ ਦੇ ਮੈਂਬਰਸ ਨੇ ਏਡੀਸੀ ਜਨਰਲ ਤੇ District Food and Supplies Controller. I think ਉਸ ਤੋਂ ਪਹਿਲਾਂ ਸਾਡੇ ਹੀ ਇੱਕ ਆਫੀਸਰ ਨੇ ਇਹ ਕਿਹਾ ਸੀਗਾ ਕਿ ਉਹਨਾਂ ਨੇ ਡੰਪ ਕੀਤਾ ਇਹ, so that is on record. And D C ਸਾਹਿਬ ਨੇ ਜਿਹੜੀ ਕਮੇਟੀ ਬਣਾਈ ਹੈ, I think ਉਸ ਦੀ ਰਿਪੋਰਟ ਆ ਜਾਏਗੀ ਤਿੰਨ ਦਿਨਾਂ ਚ। ਉਹਨਾਂ ਨੇ ਰਿਪੋਰਟ ਮੰਗੀ ਹੈ ਤੇ ਤਿੰਨ ਦਿਨਾਂ।
ਬੇਰੁਖ ਤੇ ਬੇਸੁੱਧ ਪ੍ਰਸ਼ਾਸਨ ਨੇ ਲੋੜਵੰਦਾਂ ਦੀ ਆਸ ਮਿੱਟੀ 'ਚ ਮਿਲਾਈ। ਵਿਰੋਧੀ ਧਿਰਾਂ ਨੇ ਸਰਕਾਰ ਨੂੰ ਰੱਜ ਕੇ ਕੋਸਿਆ, ਬੇਕਦਰੀ ਬਦਲੇ ਕਾਰਵਾਈ ਮੰਗੀ ਹੈ, ਪਰ ਸੱਤਾ ਧਿਰ ਨੇ ਅੰਕੜੇ ਗਿਣਵਾ ਕੇ ਪਰਦਾ ਪਾਉਣ ਦੀ ਵਾਹ ਲਾਈ ਹੈ।
ਹੁਣੇ ਹੀ ਹਾਲ ਹੀ 'ਚ ਅਬੋਹਰ 'ਚ ਵੀ ਸਰਕਾਰੀ ਦਫ਼ਤਰ 'ਚ ਤੁਸੀਂ ਦੇਖਿਆ ਇੱਕ ਰਾਸ਼ਨ ਕਿਵੇਂ ਬਰਾਮਦ ਹੋਇਆ, ਤੇ ਅੱਜ ਬਠਿੰਡੇ 'ਚ ਵੀ ਇਹ ਇੰਨੀ ਅਫਸੋਸ ਦੀ ਗੱਲ ਕਿ ਜਿੱਥੇ ਵਿੱਤ ਮੰਤਰੀ ਦਾ ਆਪਣਾ ਇਲਾਕਾ ਹੋਏ ਤਾਂ ਵਿੱਤ ਮੰਤਰੀ ਨੇ ਸ਼ੁਰੂ ਸ਼ੁਰੂ 'ਚ ਬਿਆਨ ਦਿੱਤਾ ਸੀ ਕਿ ਸਾਨੂੰ ਤਾਂ ਅੰਨ ਦੀ ਲੋੜ ਨਹੀਂ, ਲੋਕੀ ਇੰਨੀ ਸਮਾਜ ਸੇਵਾ ਸੰਸਥਾਵਾਂ ਨੇ ਇੰਨਾ ਅੰਨ ਦਿੱਤਾ ਕਿ ਇੱਥੇ ਕੋਈ ਗਰੀਬ ਭੁੱਖਾ ਨਹੀਂ ਰਹੂਗਾ। ਤੇ ਅੱਜ ਉਹ ਗਰੀਬ ਵਿਚਾਰਿਆਂ ਤੋਂ ਜਾ ਕੇ ਪੁੱਛਣ ਦੀ ਲੋੜ ਹੈ ਕਿ ਅੱਜ ਇੰਨਾ ਸਾਰਾ ਅੰਨ ਬਰਬਾਦ ਹੋ ਕੇ ਅੱਜ ਜੋਗਰਸ ਪਾਰਕ 'ਚ ਰਾਤ ਦੇ ਹਨੇਰੇ 'ਚ ਚੋਰੀ ਛੁਪੇ ਉਸ ਅੰਨ ਨੂੰ ਨੱਪਣ ਦਾ ਕੰਮ ਇਹ ਸਰਕਾਰ ਕਰ ਰਹੀ ਹੈ। ਆਹੀ ਕਾਰਨ ਹੈ ਕਿ ਗਰੀਬ ਦਾ ਹੱਕ ਮਾਰ ਕੇ ਜਿਹੜਾ ਅੰਨ ਉਹਦੇ ਬੱਚਿਆਂ ਦੇ ਢਿੱਡ ਭਰਨ ਵਾਸਤੇ ਸੀਗਾ, ਉਹ ਇਹਨਾਂ ਨੇ ਆਪ ਦੇ ਚਹੇਤਿਆਂ ਨੂੰ ਨਹੀਂ ਦਿੱਤਾ, ਆਪ ਦੇ ਕਾਂਗਰਸੀਆਂ ਨੇ ਵੇਚ ਕੇ ਆਪ ਦੀ ਜੇਬਾਂ ਨਹੀਂ ਭਰੀਆਂ, ਖੁਰਦਮੁਰਦ ਹੀ ਨਹੀਂ ਕੀਤਾ, ਲੇਕਿਨ ਗੜਾ ਸਲਾ ਸੜਾ ਕੇ ਉਹਨੂੰ ਹੁਣ ਰਾਤ ਦੇ ਹਨੇਰੇ 'ਚ ਚੋਰਾਂ ਦੀ ਤਰ੍ਹਾਂ ਜਾ ਕੇ ਇਹਨੂੰ ਜ਼ਮੀਨਾਂ 'ਚ ਨੱਪ ਰਹੇ ਨੇ। ਇਸ ਤੇ ਹੋਰ ਸ਼ਰਮਨਾਕ ਕੀ ਗੱਲ ਹੋ ਸਕਦੀ।
ਜਿੰਨਾ ਰਾਸ਼ਨ Punjab ਦੇ ਅੰਦਰ ਵੰਡਿਆ ਗਿਆ, ਮੇਰੇ ਖਿਆਲ 'ਚ ਕਿਸੇ ਸੂਬੇ 'ਚ ਇੰਨਾ ਸਿਸਟਮੈਟਿਕ ਤਰੀਕੇ ਨਾਲ ਨਹੀਂ ਵੰਡਿਆ ਗਿਆ।
ਜੇ ਕਿਤੇ ਇਸ ਕਿਸਮ ਦੀ ਇਹ ਘਟਨਾ ਜਿਹੜੀ ਅਖਬਾਰਾਂ 'ਚ ਅੱਜ ਆਈ ਹੈ, ਜਿਹੜਾ ਉੱਥੇ ਬਠਿੰਡੇ ਦੇ ਕੋਲ ਕੁਝ ਪਕੜੇ ਗਏ ਹੈ, ਬਠਿੰਡੇ ਦੇ ਅੰਦਰ ਪਹਿਲਾਂ ਵੀ ਜਦੋਂ ਤੁਸੀਂ ਦੇਖੋ ਸੀਡ ਸਕੈਮ ਕਿਰਾਂ ਹੋਇਆ ਸੀਗਾ, ਜਦੋਂ ਇਹ ਆਪਣੇ ਵਾਲੇ ਲੰਗਾਹ ਸਾਹਿਬ ਸੀਗੇ ਮੰਤਰੀ ਇੱਥੇ, ਉਹ ਜਦੋਂ ਮੈਂ ਹੀ ਉਹਨਾਂ ਦੇ ਖਾਤੇ ਫਰੋਲੇ ਸੀਗੇ ਸੀਡ ਸਕੈਮ ਵਾਲੇ ਉੱਥੇ ਬਠਿੰਡੇ ਦੇ ਅੰਦਰ। ਇਹਨਾਂ ਦੇ ਕੋਈ ਨਾ ਕੋਈ ਜਿਹੜੇ ਲੋਕ ਹੈ ਇਨ ਦਾ ਉਹ ਜਿਹੜੇ ਪੀਡੀਐਸ ਸਿਸਟਮ ਦੇ ਅੰਦਰ, ਉਹਨਾਂ ਨੇ ਕਿਤੇ ਕੋਈ ਠੱਗੀ ਕੀਤੀ ਹੈ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਬਟ ਜਿੱਥੇ ਤਾਈਂ ਗਰੀਬਾਂ ਨੂੰ ਸਮਾਨ ਮਿਲਣ ਦਾ ਮਤਲਬ ਮਕਸਦ ਸੀਗਾ, ਹਰੇਕ ਦੀ ਮਦਦ ਦਾ ਮਸਲਾ ਸੀਗਾ, ਇੱਥੇ ਤਾਂ ਦੇਖੋ ਪੰਜਾਬੀਆਂ ਨੇ ਤਾਂ ਸਰਕਾਰੀ ਤਾਂ ਮਦਦ ਹੋਣੀ ਹੋਣੀ ਸੀ। ਗੁਰੂ ਦਾ ਲੰਗਰ ਰਸਤਾ ਜਾ ਕੇ ਅਮਰੀਕਾ ਤਾਈਂ ਵੰਡਿਆ ਸਭ, ਲੰਡਨ ਦੇ ਵਿੱਚ ਸਾਡੇ ਪੰਜਾਬੀਆਂ ਨੂੰ ਜਾ ਕੇ ਲੰਗਰ ਲਾਏ, ਕਿਸੇ ਨੂੰ ਰੋਟੀ ਕਰਕੇ ਨਹੀਂ ਜਾਣਾ ਪਿਆ। ਸਰਕਾਰ ਨੇ ਇੱਥੋਂ ਕਰੀਬਨ ਛੇ ਸਾਢੇ ਛੇ ਲੱਖ ਬੰਦਿਆਂ ਨੂੰ ਘਰੇ ਆਪਣੀ ਗੱਡੀਆਂ ਤੇ ਪੈਸੇ ਦੇ ਕੇ, ਕਰੀਬਨ ਤੀਹ ਕਰੋੜ ਰੁਪਏ ਤੋਂ ਫਾਲਤੂ ਪੈਸੇ ਦੇ ਕੇ ਘਰੇ ਭੇਜਿਆ। ਜਿਹੜਾ ਵੀ ਕੋਈ ਇਹਦਾ ਗੁਨਾਹਗਾਰ ਹੈ, ਉਹਨੂੰ ਪਕੜਿਆ ਜਾਵੇ।
ਜਾਂਚ ਦਾ ਦਾਅਵਾ ਹੈ, ਕਾਰਵਾਈ ਦੀ ਦਲੀਲ ਹੈ, ਤਿੰਨ ਦਿਨਾਂ 'ਚ ਰਿਪੋਰਟ ਆਵੇਗੀ। ਖੈਰ ਹੁਣ ਕੁਝ ਵੀ ਕਿਹਾ ਜਾਏ, ਫਾਇਦਾ ਕੀ ਹੈ? ਕਈ ਕੁਇੰਟਲ ਆਟੇ ਨੂੰ ਸੁੰਡੀ ਤਾਂ ਪੈ ਹੀ ਗਈ ਸੀ, ਕਿਉਂਕਿ ਸਰਕਾਰੀ ਤੰਤਰ ਨੂੰ ਲਾਪਰਵਾਹੀ ਵਾਲਾ ਘੁਣ ਜੋ ਲੱਗਿਆ ਹੋਇਆ ਹੈ, ਜਿਸ ਨੇ ਲੋੜਵੰਦਾਂ ਦੇ ਮੂੰਹ 'ਚ ਬੁਰਕੀ ਵੀ ਨਾ ਪੈਣ ਦਿੱਤੀ।
ਸ਼ਰਮਨਾਕ ਗੱਲ ਹੈ ਕਿ ਇੱਕ ਪਾਸੇ ਤਾਂ ਲੋਕ ਜਿਹੜੇ ਭੁੱਖੇ ਮਰ ਰਹੇ ਨੇ, ਦੂਜੇ ਪਾਸੇ ਖਬਰਾਂ ਆਉਂਦੀਆਂ ਨੇ ਕਿ ਆਟਾ ਜਿਹੜਾ ਉਹਨੂੰ ਮਿੱਟੀ 'ਚ ਦੱਬਤਾ ਕਿਉਂਕਿ ਉਹਨਾਂ ਤੋਂ ਵੰਡਿਆ ਨਹੀਂ ਗਿਆ, ਅਨਾਜ ਜਿਹੜਾ ਉਹਨੂੰ ਚੂਹੇ ਖਾ ਗਏ ਜਾਂ ਸਟੋਰਾਂ 'ਚ ਪਿਆ ਪਿਆ ਅਨਾਜ ਗਲ ਗਿਆ। ਸੋ ਕਿਤੇ ਨਾ ਕਿਤੇ ਜੇ ਨੀਅਤ ਸਾਫ਼ ਹੋਵੇ ਤਾਂ ਤਾਂ ਸਭ ਕੁਝ ਹੋ ਸਕਦਾ ਹੈ। ਕੋਈ ਵੀ ਜਿਹੜਾ Punjab ਦੇ ਵਿੱਚ ਗੁਰੂਆਂ ਦੀ ਧਰਤੀ ਹੈ, ਇੱਥੇ ਇੰਨੀ ਮਿਹਰ ਹੈ ਕਿ ਕੋਈ ਵੀ ਢਿੱਡ ਜਿਹੜਾ ਭੁੱਖਾ ਨਹੀਂ ਸੌਣਾ ਚਾਹੀਦਾ। ਪਰ ਜਿਹੜੀਆਂ ਲੀਡਰਾਂ ਦੀਆਂ ਜਾਂ ਅਫਸਰਸ਼ਾਹੀ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਉਹ ਜਿਹੜੇ ਜ਼ਾਲਮ ਸਰਕਾਰਾਂ ਹੋ ਗਈਆਂ, ਪੱਥਰ ਦਿਲ ਹੋ ਗਏ। ਸੋ ਇਸ ਕਰਕੇ ਇਹ ਇਹ ਸ਼ਰਮਨਾਕ ਗੱਲ ਹੈ ਜਿਹੜੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਆਟਾ ਧਰਤੀ 'ਚ ਦੱਬਿਆ ਜਾਂਦਾ ਤੇ ਲੋਕ ਭੁੱਖੇ ਨੇ।
ਕੋਈ ਬਹੁਤ ਵੱਡਾ ਘਪਲਾ ਜਿਹੜਾ ਹੈਗਾ Bathinda ਦੇ ਪ੍ਰਸ਼ਾਸਨ ਨੇ ਕੀਤਾ ਗਾ, Bathinda ਦੇ ਅਧਿਕਾਰੀਆਂ ਨੇ ਕੀਤਾ ਗਾ ਕਿ ਜਿਹੜਾ ਜਿਹੜਾ ਰਾਸ਼ਨ ਸੀਗਾ, ਜਿਹੜਾ ਲੋਕਾਂ ਲਈ ਵੰਡਣ ਲਈ ਆਇਆ ਸੀ, ਜਿਹੜਾ ਗਰੀਬ ਲੋਕਾਂ ਲਈ ਆਇਆ ਸੀਗਾ, ਉਹਨੂੰ ਕਿਸ ਤਰ੍ਹਾਂ ਮਿੱਟੀ 'ਚ ਦੱਬਿਆ ਗਿਆ, ਕਿਸ ਤਰ੍ਹਾਂ ਉਹ ਜਿਹੜੀ ਆ ਉਹਨੂੰ ਖੁਰਦ-ਬੁਰਦ ਕੀਤਾ ਗਿਆ। ਸੋ ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਾਂਚ ਹੋ ਕੇ ਜਿਹੜੇ ਵੀ ਅਧਿਕਾਰੀ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਵੇ, ਉਹਨੂੰ ਜੇਲ੍ਹ ਭੇਜਣਾ ਚਾਹੀਦਾ, ਕਿਉਂਕਿ ਗਰੀਬ ਲੋਕਾਂ ਦਾ ਇਹ ਰਾਸ਼ਨ ਸੀਗਾ, ਇਹ ਆਮ ਲੋਕ ਜਿਹੜੇ ਗਰੀਬ ਲੋਕ ਸੀ ਉਹਨਾਂ ਲਈ ਆਇਆ ਸੀਗਾ। ਸੋ ਇੱਥੋਂ ਪਤਾ ਲੱਗਦਾ ਕਿ Punjab ਵਿੱਚ ਕਿੱਡੀ ਵੱਡੀ ਪੱਧਰ ਤੇ ਜਿਹੜੀ ਰਾਸ਼ਨ ਦੀ ਦੁਰਵਰਤੋਂ ਹੋਈ ਹੈ। ਜੇਕਰ ਮਿੱਟੀ 'ਚ ਦੱਬਿਆ ਜਾ ਸਕਦਾਗਾ ਤਾਂ ਆਪਦੇ ਚਹੇਤਿਆਂ ਨੂੰ ਕਿੰਨਾ ਵੰਡਿਆ ਹੋਊਗਾ Punjab ਸਰਕਾਰ ਨੇ, Punjab ਸਰਕਾਰ ਦੇ ਐਮਐਲਏ ਨੇ ਜਾਂ ਜਿਹੜੇ ਕਾਂਗਰਸ ਪਾਰਟੀ ਦੇ ਐਮਐਲਏ ਨੇ ਉਹ ਜਾਂ ਉਹਨਾਂ ਦੇ ਹਲਕਾ ਇੰਚਾਰਜ ਨੇ, ਉਹ ਕਿੰਨਾ ਇਹਦਾ ਮਿਸਯੂਜ਼ ਕੀਤਾ ਹੋਊਗਾ, ਕਿੰਨਾ ਇਹ ਆਪਦੇ ਚਹੇਤਿਆਂ ਨੂੰ ਵੰਡਿਆ ਹੋਊਗਾ। ਸੋ ਇੱਥੋਂ ਪਤਾ ਲੱਗਦਾ ਕਿ ਜਿਹੜਾ ਉਹਨੇ ਮਿੱਟੀ 'ਚ ਦੱਬਤਾ। ਸੋ ਇਹਦੀ ਜਾਂਚ ਜਿਹੜੀ ਆ ਤੁਰੰਤ ਜਾਂਚ ਹੋਣੀ ਚਾਹੀਦੀ, ਜਿਹੜੇ ਅਧਿਕਾਰੀ ਨੇ ਉਹਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਉਹਨੂੰ ਜੇਲ੍ਹ 'ਚ ਭੇਜਣਾ ਚਾਹੀਦਾ।
ਕਰੋਨਾ ਕਾਲ 'ਚ ਕਰਫਿਊ ਲੱਗਿਆ, ਲੋਕ ਭੁੱਖੇ ਢਿੱਡ ਸੌਂਦੇ ਰਹੇ। ਬਿਨਾਂ ਕੁਝ ਖਾਧੇ ਪੀਤੇ ਮਜ਼ਦੂਰਾਂ ਨੇ ਮੀਲਾਂ ਦੀ ਵਾਟ ਤੈਅ ਕੀਤੀ ਤੇ ਇਧਰ ਲੋਕ ਭਲਾਈ ਦਾ ਫੋਕਾ ਦਮ ਭਰਨ ਵਾਲੀਆਂ ਸਰਕਾਰਾਂ ਦਾ ਪ੍ਰਸ਼ਾਸਨ ਇੰਨਾ ਕੁ ਨਕਾਰਾ ਸਾਬਿਤ ਹੋਇਆ ਕਿ ਤਿਆਰ ਪਏ ਆਟੇ ਦੀਆਂ ਬੋਰੀਆਂ ਵੀ ਲੋੜਵੰਦਾਂ ਤੱਕ ਪਹੁੰਚਾ ਨਹੀਂ ਸਕਿਆ।